ਕਰਨ ਦੀ ਲੋੜ ਹੈ, ਨਾ ਪੱਠੇ ਵੱਢਣ ਦੀ ਲੋੜ ਹੈ, ਨਾ ਝੋਨਾ ਲਾਉਣ ਦੀ ਲੋੜ ਹੈ, ਨਾ ਦੁਕਾਨ ਤੇ ਲੱਗਣ ਦੀ ਲੋੜ ਹੈ। ਇੱਕ ਪਿਸਤੌਲ ਖਰੀਦਣਾ ਹੈ, ਇੱਕ ਛੁਰੀ ਖਰੀਦਣੀ ਹੈ, ਰਾਤ ਨੂੰ ਅਗਲੇ ਦੀ ਗੱਲ ਨਾਲ ਲਾ ਲੈਣੀ ਹੈ। ਲਿਆ ਵੀ 20,000, ਲਿਆ ਵੀ 25,000, ਕਾਂਟੇ ਲਾਹ ਲੈਣੇ। ਸਾਡੇ ਕੋਲ ਮੁੰਡੇ ਵਿਚਾਰੇ ਵਿਹਲੇ ਤੁਰੇ ਫਿਰਦੇ ਐ, ਬੜੇ ਨਸ਼ਾ ਖਾਣ ਵਾਲੇ ਐ। ਇਹ ਹਰੇਕ ਨਾਲ ਹੋਣੀ ਹੈ। ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਇੰਦਰਬੀਰ ਸਿੰਘ ਬੁਲਾਰੀਆ ਸਾਹਿਬ, ਬਹੁਤ ਸਤਿਕਾਰਯੋਗ ਕੁਲਬੀਰ ਸਿੰਘ ਜੀਰਾ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਰਾਜਵੀਰ ਸਿੰਘ ਭੁੱਲਰ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਰਮਨ ਜੀ ਤੇ ਪ੍ਰਗਟ ਸਿੰਘ ਜੀ ਸਰਪੰਚ ਸਾਹਿਬ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਕਾਫੀ ਸਮੇਂ ਤੋਂ ਇੰਤਜ਼ਾਰ ਕਰ ਰਹੇ ਹੋ। ਮੈਂ ਤੁਹਾਡੇ ਤੋਂ ਖਿਮਾ ਦਾ ਜਾਚਕ ਹਾਂ। ਅੱਜ ਇੱਕ ਮਰਡਰ ਹੋ ਗਿਆ ਸੀ, ਕਬੱਡੀ ਪਲੇਅਰ ਮੁੰਡਾ, ਇੱਕ ਨੌਜਵਾਨ ਸਾਥੀ ਜਿਹਨੂੰ ਗੋਲੀਆਂ ਮਾਰ ਕੇ। ਕੈਮਰੇ ਵਾਲੇ ਅੱਗੇ ਹੋ ਜਾਓ ਭਾਜੀ, ਬਹਿ ਜਾਓ ਤੁਸੀਂ, ਬਹਿ ਜਾਓ ਖਾਂ, ਤੁਹਾਡੀ ਫੋਟੋ ਵਧੀਆ ਆਊਗੀ। ਰਮਨ ਨੂੰ ਰਹਿਣ ਦਿਓ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਇੰਦਰਬੀਰ ਸਿੰਘ ਬੁਲਾਰੀਆ ਸਾਹਿਬ, ਬਹੁਤ ਸਤਿਕਾਰਯੋਗ ਕੁਲਬੀਰ ਸਿੰਘ ਜੀਰਾ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਰਾਜਵੀਰ ਸਿੰਘ ਭੁੱਲਰ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਰਮਨ ਜੀ ਤੇ ਪ੍ਰਗਟ ਸਿੰਘ ਜੀ ਸਰਪੰਚ ਸਾਹਿਬ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਕਾਫੀ ਸਮੇਂ ਤੋਂ ਇੰਤਜ਼ਾਰ ਕਰ ਰਹੇ ਹੋ। ਮੈਂ ਤੁਹਾਡੇ ਤੋਂ ਖਿਮਾ ਦਾ ਜਾਚਕ ਹਾਂ। ਅੱਜ ਇੱਕ ਮਰਡਰ ਹੋ ਗਿਆ ਸੀ, ਕਬੱਡੀ ਪਲੇਅਰ ਮੁੰਡਾ, ਇੱਕ ਨੌਜਵਾਨ ਸਾਥੀ ਜਿਹਨੂੰ ਗੋਲੀਆਂ ਮਾਰ ਕੇ ਮਾਰਤਾ ਜਗਰਾਉਂ। ਮੈਂ ਉੱਥੇ ਚਲਾ ਗਿਆ, ਮੈਨੂੰ ਇਹ ਲੱਗਿਆ 15 ਮਿੰਟਾਂ 'ਚ ਮੈਂ ਆ ਜਾਵਾਂਗਾ ਆਉਣ ਜਾਣ ਤੋਂ ਬਿਨਾਂ। ਪਰ ਜਦੋਂ ਮੈਂ ਗਿਆ, ਇੱਕ ਹੀ ਪੁੱਤ ਸੀ 28 ਸਾਲਾਂ ਦਾ ਕੁਵਾਰਾ, ਉਹਦੀ ਮਾਂ ਅੱਧਾ ਘੰਟਾ ਢਿੱਡ ਤੇ ਪੱਟ ਪਿੱਟੀ ਗਈ। ਨਾ ਕੋਈ ਚਾਚਾ ਹੈ, ਨਾ ਤਾਇਆ, ਭੈਣ ਇੰਗਲੈਂਡ ਹੈ ਛੋਟੀ, ਤੇ ਅੰਤਿਮ ਸੰਸਕਾਰ ਹੋਇਆ ਨਹੀਂ ਤੇ ਗੈਂਗਸਟਰਾਂ ਨੇ, ਆ ਬਾਈ ਜੀ ਸਿਆਣੇ ਬਣੋ ਯਾਰ, ਗੈਂਗਸਟਰਾਂ ਨੇ ਜ਼ਿੰਮੇਵਾਰੀ ਲੈਤੀ ਵੀ ਅਸੀਂ ਮਾਰਿਆ ਹੈ। ਕੱਲ ਮੈਂ ਵਿੱਚੋਂ ਦੀ ਟਾਈਮ ਕੱਢ ਕੇ ਬੁਲਾਰੀਆ ਸਾਹਿਬ ਗਿਆ ਸੀਗਾ ਜਲੰਧਰ, ਪ੍ਰਗਟ ਬਾਈ, ਜਲੰਧਰ ਦਿਨ ਦਿਹਾੜੇ 10:30 ਵਜੇ ਮਾਤਾ ਜੀ ਤਿੰਨ ਪਿਸਤੌਲ ਵਾਲਿਆਂ ਨੇ ਇੱਕ ਸੁਨਿਆਰੇ ਦੀ ਦੁਕਾਨ ਲੁੱਟ ਲਈ 1.25 ਕਰੋੜ ਰੁਪਏ ਦੀ। ਇਹ ਕੱਲ ਦੀ ਖਬਰ ਹੈ। ਪਰਸੋਂ ਮੈਂ ਮਾਨਸਾ ਵੀ ਵਿੱਚ ਦੀ ਗੇੜਾ ਲਾਇਆ ਆ, ਇੱਕ ਸੇਠ ਬੈਠਾ ਉਹਦੀ ਦੁਕਾਨ ਤੇ, ਸਾਹਮਣੇ ਸ਼ੀਸ਼ਾ ਲੱਗਿਆ ਸੀ, ਗੋਲੀਆਂ ਮਾਰੀਆਂ, ਗੋਲੀ ਤਿਲਕ ਗਈ ਸ਼ੀਸ਼ੇ ਤੋਂ, ਉਹ ਬਚ ਗਿਆ ਤੇ ਉਹਨਾਂ ਨੇ ਸਾਰਾ ਸ਼ਹਿਰ ਮਾਨਸਾ ਬੰਦ ਕੀਤਾ ਤੇ ਅੱਜ ਸ਼ਾਮ ਨੂੰ ਉਹਨਾਂ ਤੋਂ ਕਰੋੜ ਰੁਪਏ ਦਾ ਫਿਰੌਤੀ ਹੈ ਉਹ ਮੰਗ ਲਈ। ਹੁਣੇ ਹੁਣੇ ਖਬਰ ਆਈ ਹੈ, ਮੁਹਾਲੀ ਦੇ ਵਿੱਚ ਗੋਲੀ ਮਾਰ ਕੇ ਦੋ ਬੰਦੇ ਮਾਰਤੇ। ਇਹ ਸਾਡੇ ਸੁਪਨਿਆਂ ਦਾ ਪੰਜਾਬ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਰੰਗਲਾ ਪੰਜਾਬ ਬਣਾਇਆ, ਜਿਹਦੀ ਤੁਸੀਂ ਉਡੀਕ ਕਰਦੇ ਸੀ, ਅਕਾਲੀਆਂ ਤੇ ਕਾਂਗਰਸੀਆਂ ਨੂੰ ਪਾਸੇ ਕਰਕੇ। ਐਸੀ ਸਰਕਾਰ ਆਈ ਹੈ ਜਿਹਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ। ਚੁਣਾਵ ਲੜਨ ਲੱਗ ਪਏ। ਮੈਨੂੰ ਲੱਗਦਾ ਸਾਨੂੰ ਤਾਂ ਇਹ ਛੱਡਣਾ ਪੈਣਾ ਕਦੇ ਨਾ ਕਦੇ ਪੰਜਾਬ। ਗੈਂਗਸਟਰ ਪਹਿਲਾਂ ਸਰਪੰਚੀਆਂ 'ਚ ਦਖਲ ਦਿੰਦੇ ਸੀ ਤੇ ਮਿਊਨਿਸਪਲ ਕਮੇਟੀਆਂ 'ਚ ਐਮਸੀ ਬਣਾਉਂਦੇ ਸੀ, ਜਿਵੇਂ ਤੁਹਾਡੇ ਤਰਨਤਾਰਨ ਦੇ ਐਮਸੀਆਂ ਦੇ ਚੁਣਾਵ ਦੇ ਵਿੱਚ ਅੰਮ੍ਰਿਤ ਬਾਠ ਨੇ ਕੰਮ ਚਲਾਇਆ। ਅੱਛਾ, ਮੌਤ ਭੁੱਲ ਗਏ। ਪੱਟੀ ਦਾ ਇੱਕ ਮਹੀਨਾ ਪਹਿਲਾਂ ਸਾਡਾ ਬਲਾਕ ਦਾ ਪ੍ਰਧਾਨ, ਕੀ ਨਾਂ ਹੈ, ਗੁਰਮੇਲ ਸਿੰਘ, ਮੈਂ ਰਾਤ ਨੂੰ ਧਰਨਾ ਲਾਇਆ ਐਸਐਸਪੀ ਦੇ ਬਾਹਰ। ਉਹ ਹੜ੍ਹ ਆਏ ਵੇ ਸੀ, ਉੱਥੇ ਬੰਨ ਤੇ ਕੰਮ ਕਰਦਾ ਸੀ, ਟਰੈਕਟਰ ਤੇ ਆਉਂਦਾ ਸੀ, ਮਾਰਤਾ। ਤੇ ਤੁਹਾਨੂੰ ਪਤਾ ਹੈ ਅੱਜ ਕੀ ਹੋਇਆ? ਅੱਜ ਮਹੀਨਾ ਹੋ ਗਿਆ, ਪੁਲਿਸ ਨੇ 2 ਮਹੀਨੇ ਹੋ ਗਏ ਕੋਈ ਫੜਿਆ ਨਹੀਂ। ਮੈਂ ਰਾਤ ਨੂੰ ਧਰਨਾ ਲਾ ਕੇ 4 ਪੁਲਿਸ ਵਾਲੇ ਗਨਮੈਨ ਉਹਨਾਂ ਨੂੰ ਦਵਾਏ, ਸਾਰੀ ਰਾਤ ਮੈਂ ਸੁੱਤਾ ਤੁਹਾਡੇ ਐਸਐਸਪੀ ਦੇ ਦਫ਼ਤਰ ਤਰਨਤਾਰਨ। ਤੇ ਅੱਜ ਉਹ ਜਿਨ੍ਹਾਂ ਤੇ ਪਰਚਾ ਕਰਾਇਆ ਸੀ ਗੈਂਗਸਟਰ ਤੇ, ਉਹਦਾ ਨਾਂ ਸੀਗਾ ਫਰੀਦੀ, ਫਰੀਦੀ ਹੈ। ਹੁਣ ਉਹ ਪਰਿਵਾਰ ਮੁੱਕਰ ਗਿਆ ਕਿ ਨਹੀਂ ਅਸੀਂ ਫਰੀਦੀ ਤੇ ਕੋਈ ਕਾਰਵਾਈ ਨਹੀਂ ਕਰਾਉਣੀ। ਮੁੰਡਾ ਕਹਿੰਦਾ ਮੈਂ ਪਿਓ ਤਾਂ ਮਰਾ ਲਿਆ, ਹੁਣ ਸਕਾ ਭਰਾ ਮਰਾਉਣਾ। ਜਦੋਂ ਪੁਲਿਸ ਕੁਝ ਕਰਦੀ ਨਹੀਂ। ਚੋਹਲਾ ਸਾਹਿਬ ਦਾ ਬਲਾਕ ਪ੍ਰਧਾਨ ਉਹਦੇ 5 ਦਿਨ ਪਹਿਲਾਂ ਗੋਲੀਆਂ ਚਲਾ ਕੇ, ਗੋਲੀ ਵੱਜੀ ਨਹੀਂ, ਭੱਜ ਕੇ ਅੰਦਰ ਵੜ ਗਿਆ। ਉਹਦਾ ਕੀ ਨਾਂ ਹੈ? ਸਿੱਕੀ ਦੇ ਹਲਕੇ ਦਾ ਹੈ। ਪਰਸੋਂ 5-4 ਦਿਨਾਂ ਦੀ ਗੱਲ ਹੈ। ਇਸ ਤਰ੍ਹਾਂ ਦੇ ਹਾਲਾਤ ਹੈ ਹਜੇ ਜਿੰਨੇ ਇੱਥੇ ਬੈਠੇ ਇਹਨਾਂ ਚੋਂ ਪੰਜਾਂ ਚਾਰਾਂ ਨੂੰ ਧਮਕੀਆਂ ਆਈ ਜਾਂਦੀਆਂ।
ਤੇ ਗੈਂਗਸਟਰ ਲੜ ਰਿਹਾ ਇਲੈਕਸ਼ਨ, ਘਰ ਵਾਲੀ ਨੂੰ ਕਿਉਂ ਨਹੀਂ ਟਿਕਟ ਦਿੱਤੀ ਉਹਨਾਂ ਨੇ? ਉਹਦੇ ਤੇ ਸਿੱਧਾ ਸਿੱਧਾ ਕਹਿਣਗੇ ਲੋਕ ਵੀ ਗੈਂਗਸਟਰ ਦੀ ਘਰ ਵਾਲੀ ਹੈ। ਫਿਰ ਸੱਸ ਭਾਲ ਕੇ ਮਜੀਠਿਓਂ ਲਿਆਂਦੀ ਅਕਾਲੀ ਦਲ ਵਾਲਿਆਂ ਨੇ, ਕਹਿੰਦੇ ਧਰਮੀ ਫੌਜੀ ਦੀ ਬਹੂ ਹੈ। ਹੁਣ ਧਰਮੀ ਫੌਜੀ ਵਿਖਾਓ ਸਾਨੂੰ ਕਿੱਥੇ ਹੈ। ਤੇ ਹੌਲੀ ਹੌਲੀ ਇਹ ਸਾਡੇ ਐਮਐਲਏ ਤੇ ਐਮਪੀਆਂ ਤੇ ਵੀ ਕਬਜ਼ਾ ਕਰ ਲੈਣਗੇ। ਲੋਕ ਡਰਦਿਆਂ ਨੇ ਬੋਲਣਾ ਨਹੀਂ। ਤੁਹਾਨੂੰ ਪਤਾ ਹੈ, ਕਿਸੇ ਕੈਂਡੀਡੇਟ ਦਾ ਪਿੰਡ ਹੋਵੇ, ਉੱਥੇ ਸਾਰੇ ਜਾ ਕੇ ਵੋਟਾਂ ਮੰਗਦੇ ਆ। ਮੰਗਦੇ ਆ ਕਿ ਨਹੀਂ ਮੰਗਦੇ? ਬੋਲੋ ਜੀ। ਲੇਕਿਨ ਜਿਹੜਾ ਗੈਂਗਸਟਰ ਦਾ ਪਿੰਡ ਹੈ ਇੱਥੇ ਅੰਮ੍ਰਿਤ ਬਾਠ ਦਾ, ਉੱਥੇ ਕੋਈ ਵੜ ਨਹੀਂ ਸਕਦਾ। ਪਿੰਡ ਵਾਲੇ ਡਰਦੇ ਆ ਵੀ ਸਾਡੇ ਨਾ ਆਇਓ, ਜੇ ਕਿਸੇ ਨੇ ਝੰਡਾ ਲਾਤਾ ਸਾਡਾ ਬੇੜਾ ਗਰਕ ਹੋ ਜੂ। ਤੁਹਾਡੇ ਵੀ ਬਣਿਆ ਲਓ ਗੈਂਗਸਟਰ ਤਾਂ ਪਿੰਡ 'ਚ ਕੋਈ ਨਾ ਕੋਈ। ਕਿਉਂ ਗੈਂਗਸਟਰ ਕਿਵੇਂ ਬਣਦੇ ਆ? ਵਿਹਲੇ, ਨਸ਼ੇੜੀ, ਸੌਖਾ ਪੈਸਾ ਹੈ, ਨਾ ਗੋਹਾ ਕੂੜਾ ਕਰਨ ਦੀ ਲੋੜ ਹੈ, ਨਾ ਪੱਠੇ ਵੱਢਣ ਦੀ ਲੋੜ ਹੈ, ਨਾ ਝੋਨਾ ਲਾਉਣ ਦੀ ਲੋੜ ਹੈ, ਨਾ ਦੁਕਾਨ ਤੇ ਲੱਗਣ ਦੀ ਲੋੜ ਹੈ। ਇੱਕ ਪਿਸਤੌਲ ਖਰੀਦਣਾ ਹੈ, ਇੱਕ ਛੁਰੀ ਖਰੀਦਣੀ ਹੈ, ਰਾਤ ਨੂੰ ਅਗਲੇ ਦੀ ਗੱਲ ਨਾਲ ਲਾ ਲੈਣੀ ਹੈ। ਲਿਆ ਵੀ 20,000, ਲਿਆ ਵੀ 25,000, ਕਾਂਟੇ ਲਾ ਲੈਣੇ। ਸਾਡੇ ਕੋਲੇ ਮੁੰਡੇ ਵਿਚਾਰੇ ਵਿਹਲੇ ਤੁਰੇ ਫਿਰਦੇ ਐ, ਬੜੇ ਨਸ਼ਾ ਖਾਣ ਵਾਲੇ ਐ। ਇਹ ਹਰੇਕ ਨਾਲ ਹੋਣੀ। ਤੁਸੀਂ ਸੈਰ ਕਰਕੇ ਨਾ ਵਿਖਾਇਓ ਆਪਦੀ ਗਲੀ 'ਚ ਕਾਂਟੇ ਪਾ ਕੇ। ਉਹ ਬੀਬੀ ਵਿਖਾਉਂਦੀ ਹੈ ਵੀ ਇਹ ਤਾਂ ਪਾਏ ਹੀ ਨਹੀਂ ਭਾਈ। ਹਾਂ, ਪਾਏਂਗੀ ਤਾਂ ਨਾਲੇ ਭੈਣੇ ਮੇਰੀਏ ਕਾਂਟੇ ਲਵਾ ਲੇਂਗੀ ਤੇ ਨਾਲੇ ਕੰਨ ਤੜਾ ਲੇਂਗੀ। ਹਾਂ ਰਮਨ, ਮੈਨੂੰ ਪਤਾ ਹੈ ਰਮਨ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਇਹ ਹਾਲਾਤ ਨੇ ਪੰਜਾਬ ਦੇ, ਬਚਣਾ ਹੁਣ ਤੁਸੀਂ ਲੋਕਾਂ ਨੇ। ਆ ਵਾਰਿਸ ਪੰਜਾਬ ਹੈ ਜਿਹੜਾ ਆ ਹੁਣ ਮਿਲੇ ਸੀ ਰਾਹ ਚ ਆਉਂਦੇ, ਕਹਿੰਦੇ ਅੰਮ੍ਰਿਤਪਾਲ ਦੀ ਪਾਰਟੀ ਹੈ। ਮੈਨੂੰ ਇਹ ਗੱਲ ਦੱਸੋ, ਤੁਸੀਂ ਸਿੱਖ ਹੋ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਮੰਨਦਾ ਨਹੀਂ। ਆ ਵੇਖ ਲਓ, ਕੋਈ ਨਗ, ਧਾਗਾ, ਤਵੀਤ।